ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਸੂਟ ਰੈਡੀ ਕੀਤਾ ਹੈ ਇਹ ਵਾਲੇ ਮਾਡਲ ਨਾਲ ਦਾ। ਕਸਟਮਰ ਦਾ ਮੈਸੇਜ ਆਇਆ ਸੀ ਜੀ, ਸੇਮ ਸੂਟ ਚਾਹੀਦਾ ਹੈਗਾ, ਤਾਂ ਆਪਾਂ ਸੇਮ ਉਵੇਂ ਦੇ ਡਿਜ਼ਾਈਨ ਦੋ ਸੂਟਸ ਰੈਡੀ ਹੋਏ ਨੇ ਸੇਮ। ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ, colour lavender and skin the combination ਹੈ, ਤਾਂ ਬਹੁਤ ਹੀ ਸੋਹਣੇ ਸੂਟ ਬਣ ਕੇ ਰੈਡੀ ਹੋਏ ਨੇ। ਆਪਾਂ ਇਸ ਵਿੱਚ ਫੈਬਰਿਕ ਹੈ ਜੀ ਐਸ ਕੇ ਦਾ, ਪ੍ਰੀਮੀਅਮ ਕੁਆਲਿਟੀ ਦੀ ਕਾਟਨ ਯੂਜ਼ ਕੀਤੀ ਹੈਗੀ ਹੈ, ਮਸਲੀਨ ਕਾਟਨ ਦੀ, ਤਾਂ ਬਹੁਤ ਹੀ ਸੋਹਣੇ ਸੂਟ ਬਣ ਕੇ ਰੈਡੀ ਹੋਏ ਨੇ। ਕਲਰਸ ਇਸ ਦਾ ਤੁਸੀਂ ਦੇਖ ਸਕਦੇ ਹੋ, ਲਵੈਂਡਰ ਤੇ ਸਕਿਨ ਟੋਨ ਦੇ ਵਿੱਚ ਹੈਗਾ, ਕਿਉਂਕਿ ਕਸਟਮਰ ਦੀ ਡਿਮਾਂਡ ਇਸੇ ਕਲਰ ਦੀ ਸੀ ਕਿ ਸੋ ਤੁਸੀਂ ਸੇਮ ਟੂ ਸੇਮ ਤੁਸੀਂ ਵੀ ਰੈਡੀ ਕਰਵਾ ਸਕਦੇ ਹੈਗੇ ਹੋ। ਇਹਦੇ ਨੈਕ ਤੇ ਵਰਕ ਹੋਇਆ ਹੈਗਾ ਤੇ ਨਾਲ ਬਾਟਮ ਹੈ ਐਂਡ ਨਾਲ ਆਪਾਂ ਦੁਪੱਟਾ ਵੀ ਇਸ ਦੇ ਨਾਲ ਰੈਡੀ ਕੀਤਾ ਹੈਗਾ। ਨੈਕ ਤੇ ਤੁਸੀਂ ਦੇਖ ਸਕਦੇ ਹੋ ਐਮਬ੍ਰੋਇਡਰੀ ਸਾਰੀ ਕੀਤੀ ਹੋਈ ਹੈ, ਬਹੁਤ ਹੀ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ। ਆਪਾਂ ਕਲੋਜ਼ਅਪ ਤੋਂ ਤੁਸੀਂ ਦੇਖ ਸਕਦੇ ਹੋ, ਸ਼ੇਡਿੰਗ ਕਰਕੇ ਇਸ ਵਿੱਚ ਬਹੁਤ ਸੋਹਣੇ ਕਲਰਸ ਐਡ ਕਰਕੇ ਆਪਾਂ ਇਸ ਨੂੰ ਰੈਡੀ ਕੀਤਾ ਹੈਗਾ। ਪ੍ਰੋਪਰ ਨੈਕ ਬਣਿਆ ਜੀ, ਹੈਵੀ ਪੂਰੀ ਡਿਜ਼ਾਈਨਿੰਗ ਹੈ ਨੈਕ ਦੇ ਉੱਪਰ, ਤੁਸੀਂ ਦੇਖ ਸਕਦੇ ਹੈਗੇ ਹੋ। ਨੀਚੇ ਘੇਰੇ ਤੇ ਵੀ ਇੱਕ ਵੇਲ ਆਏਗੀ, ਬਹੁਤ ਹੀ ਸੋਹਣੀ ਵੇਲ ਹੈ, ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੈਗੇ ਹੋ। ਤੁਸੀਂ ਇਹ ਸੂਟ ਦੇ ਵਿੱਚ ਕੋਈ ਵੀ ਕਲਰ ਰੈਡੀ ਕਰਵਾ ਸਕਦੇ ਹੈਗੇ ਹੋ ਆਪਣੀ ਇੱਛਾ ਦੇ ਅਕੋਰਡਿੰਗ, ਜੋ ਵੀ ਕਲਰ ਚਾਹੋ, ਕਿਸੇ ਵੀ ਫੈਬਰਿਕ ਤੇ ਇਹ ਵਾਲਾ ਡਿਜ਼ਾਈਨ ਤੁਸੀਂ ਰੈਡੀ ਕਰਵਾ ਸਕਦੇ ਹੈਗੇ ਹੋ। ਜੋ ਆਪਣੇ ਕੰਮ ਦੀ ਐਂਡ ਵਰਕ the finishing ਤੁਸੀਂ ਦੇਖ ਸਕਦੇ ਹੈਗੇ ਹੋ। ਫੈਬਰਿਕ ਤੁਸੀਂ ਆਪਣੀ ਮਰਜ਼ੀ ਦਾ ਚੂਜ਼ ਕਰ ਸਕਦੇ ਹੈਗੇ ਹੋ। ਸਾਈਡ ਤੇ ਇਸ ਦੀਆਂ ਬਾਹਾਂ ਤੇ ਵੀ ਵਰਕ ਕੀਤਾ ਹੈਗਾ ਆਪਾਂ, ਬਾਜੂ ਦੇ ਉੱਤੇ ਵੀ ਆਏਗਾ ਜੀ, ਨੈਕ ਤੇ ਹੈ, ਥੱਲੇ ਨੀਚੇ ਘੇਰੇ ਦੇ ਉੱਤੇ ਆਏਗਾ ਤੇ ਨਾਲ ਇਸ ਦੇ ਬਾਹਾਂ ਦੇ ਉੱਤੇ ਵੀ ਇਹ ਵਾਲੀ ਜੋ ਵੇਲ ਹੈਗੀ ਹੈ ਉਹ ਆਪਾਂ ਪਾਈ ਹੈਗੀ ਹੈ। ਨਾਲ ਤੁਸੀਂ ਦੇਖ ਸਕਦੇ ਹੋ ਇਸ ਦੇ ਨਾਲ ਜੋ ਮਤਲਬ ਬਾਟਮ ਹੈਗੀ ਹੈ ਕੰਟਰਾਸਟ ਸੀਗੀ, ਸੋ ਕੰਟਰਾਸਟ ਬਾਟਮ ਦੇ ਨਾਲ ਆਪਾਂ ਇਹ ਸੂਟ ਰੈਡੀ ਕੀਤਾ ਹੈਗਾ। ਤੁਸੀਂ ਆਪਣੇ ਤਰੀਕੇ ਨਾਲ ਆਲ ਓਵਰ ਸੂਟ ਵੀ ਰੈਡੀ ਕਰਵਾ ਸਕਦੇ ਹੈਗੇ ਹੋ ਆਪਣੀ ਮਰਜ਼ੀ ਨਾਲ, ਅਗਰ ਤੁਸੀਂ ਆਲ ਓਵਰ ਰੈਡੀ ਕਰਵਾਉਣਾ ਤਾਂ। ਆਪਾਂ ਪਲੇਨ ਬਾਟਮ ਇਸ ਦੇ ਨਾਲ ਅਟੈਚ ਕੀਤੀ ਹੈਗੀ ਹੈ ਤੇ ਬਾਟਮ ਦੇ ਨੀਚੇ ਵੀ ਪੌਂਚਿਆਂ ਦੇ ਉੱਤੇ ਜਾਂ ਤੁਸੀਂ ਵੀ ਵਰਕ ਕੀਤਾ ਹੋਇਆ, ਤੁਸੀਂ ਪਲਾਜ਼ੋ ਵੀ ਬਣਾ ਸਕਦੇ ਹੋ ਐਂਡ ਸਲਵਾਰ ਵੀ ਬਣਾ ਸਕਦੇ ਹੋ। ਅੱਜ ਕੱਲ੍ਹ ਸਟਰੇਟ ਸਲਵਾਰਾਂ ਦਾ ਟਰੈਂਡ ਹੈ, ਤਾਂ ਸਟਰੇਟ ਸਲਵਾਰਾਂ ਵੀ ਬਣਾ ਸਕਦੇ ਹੋ ਤੇ ਪਲਾਜ਼ੋ ਵੀ ਬਣਾ ਸਕਦੇ ਹੈਗੇ ਹੋ। ਫਿਨਿਸ਼ਿੰਗ ਦੇਖੋ ਕੰਮ ਦੀ, ਬਹੁਤ ਹੀ ਸੋਹਣੇ ਕਲਰ ਉੱਠ ਕੇ ਆਏ ਸੀ ਸਕਿਨ ਦੇ ਉੱਪਰ, ਤਾਂ ਬਹੁਤ ਹੀ ਸੋਹਣਾ ਫੈਬਰਿਕ ਰਹਿਣ ਵਾਲਾ ਹੈਗਾ। ਇਹ ਆਪਾਂ ਦੋ ਟਾਈਪ ਦੇ ਫੈਬਰਿਕ ਯੂਜ਼ ਕੀਤਾ ਹੈਗਾ, ਦੋਨੋਂ ਸੂਟ ਅਲੱਗ-ਅਲੱਗ ਫੈਬਰਿਕਸ ਤੇ ਬਣੇ ਹੈਗੇ ਆ। ਨਾਲ ਦੁਪੱਟਾ ਦੇਖੋ ਮਸਲੀਨ ਦਾ ਆਪਾਂ ਐਡ ਕੀਤਾ, ਲਾਈਨਿੰਗ ਵਾਲਾ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ ਹੈ। ਦੁਪੱਟੇ ਨੂੰ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੈਗੀ ਹੈ ਐਂਡ ਜੋ ਦੁਪੱਟਾ ਹੈਗਾ ਜੀ ਡਬਲ ਡਾਈ ਦੁਪੱਟਾ ਰਹਿਣ ਵਾਲਾ ਹੈਗਾ। ਸੈਂਟਰ 'ਚੋਂ ਸਾਰਾ ਪਰਪਲ ਲੇਸ ਲੱਗੀ ਹੈ, ਪ੍ਰੋਪਰ ਫਿਨਿਸ਼ਿੰਗ ਦਿੱਤੀ ਹੋਈ ਹੈ ਆਪਾਂ। ਨੀਚੋਂ ਥੋੜਾ ਸਕਿਨ ਟੋਨ ਦੇ ਵਿੱਚ ਆਪਾਂ ਇਸ ਨੂੰ ਟਾਈ ਐਂਡ ਡਾਈ ਕੀਤਾ ਹੈਗਾ।
ਦੁਬਾਰਾ ਸੂਟ ਦੀ ਫਿਨਿਸ਼ਿੰਗ ਤੁਸੀਂ ਸਾਰੀ ਦੇਖ ਸਕਦੇ ਹੈਗੇ ਹੋ ਵਰਕ ਦੀ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੋਵੇ ਇਹ ਵਾਲੇ ਸੂਟਸ ਦਾ, ਕਰ ਸਕਦੇ ਹੈਗੇ ਹੋ। ਇਹ ਆਪਣੇ ਕੋਲ ਦੋ ਸੂਟ ਆਪਾਂ ਕਸਟਮਰ ਦੇ ਅੱਜ ਭੇਜ ਦੇਵਾਂਗੇ, ਤਾਂ ਦੋ ਇਸ ਤੋਂ ਇਲਾਵਾ ਆਪਣੇ ਕੋਲ ਰੈਡੀ ਪਏ ਨੇ। ਅਗਰ ਕਿਸੇ ਨੇ ਵੀ ਆਰਡਰ ਕਰਨਾ ਹੋਏ, ਕਰ ਸਕਦੇ ਹੈਗੇ ਹੋ। ਤੁਸੀਂ ਵਿਦਆਊਟ ਦੁਪੱਟਾ ਵੀ ਆਰਡਰ ਕਰ ਸਕਦੇ ਹੋ ਐਂਡ ਵਿਦ ਦੁਪੱਟਾ we order ਕਰ ਸਕਦੇ ਹੈਗੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਜੋ ਅਵੇਲੇਬਲ ਹੈ, ਕਿਤੇ ਵੀ ਬੈਠ ਕੇ ਤੁਸੀਂ ਆਰਡਰ ਕਰ ਸਕਦੇ ਹੋ। ਕੰਮ ਨੂੰ ਤੁਸੀਂ ਕਲੋਜ਼ਅਪ ਤੋਂ ਦੇਖ ਸਕਦੇ ਹੈਗੇ ਹੋ, ਬਹੁਤ ਹੀ ਸੋਹਣਾ ਕੀਤਾ ਹੋਇਆ ਹੈਗਾ। ਫੈਬਰਿਕ ਵੀ ਬਹੁਤ ਵਧੀਆ ਆਪਾਂ ਯੂਜ਼ ਕੀਤਾ ਹੋਇਆ। ਬਾਕੀ ਅਸੀਂ ਕਸਟਮਰ ਦੀ ਚੁਆਇਸ ਤੇ ਫੈਬਰਿਕ ਚੂਜ਼ ਕਰਦੇ ਹਾਂ, ਜੋ ਕਸਟਮਰ ਦੀ ਡਿਮਾਂਡ ਹੁੰਦੀ ਹੈ ਉਹੀ ਫੈਬਰਿਕ ਆਪਾਂ ਲਗਵਾ ਦਿੰਨੇ ਹੈਗੇ ਆ, ਤਾਂ ਉਸੇ ਫੈਬਰਿਕ ਤੇ ਆਪਾਂ ਜੋ ਸੂਟ ਹੈ ਰੈਡੀ ਕਰਕੇ ਦਿੰਨੇ ਆ। ਤੁਸੀਂ ਕਿਸੇ ਵੀ ਕਲਰ ਵਿੱਚ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ ਹੋਵੇ, ਕੋਈ ਵੀ ਡਿਜ਼ਾਈਨ ਤੁਸੀਂ ਸਾਨੂੰ ਦੇ ਕੇ ਰੈਡੀ ਕਰਵਾ ਸਕਦੇ ਹੋ। ਜਿਵੇਂ ਇਹ ਵਾਲੀ ਮਾਡਲ ਪਿਕ ਕਸਟਮਰ ਨੇ ਸੈਂਡ ਕੀਤੀ ਸੀ ਤੇ ਉਹਨਾਂ ਨੇ ਉਸ ਅਕੋਰਡਿੰਗ ਇਹ ਸੂਟ ਰੈਡੀ ਕਰਵਾਇਆ, ਤਾਂ ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਤਾਂ ਤੁਸੀਂ ਵੀ ਉਸ ਅਕੋਰਡਿੰਗ ਆਪਣੀ ਸੂਟ ਰੈਡੀ ਕਰਵਾ ਸਕਦੇ ਹੋ। All over India shipping available ਹੈ। ਜੋ ਸੂਟ ਰੈਡੀ ਕਰਦੇ ਆ ਜੀ, ਉਸ ਦੀ ਪੇਮੈਂਟ ਐਡਵਾਂਸ ਦੇ ਵਿੱਚ ਹੁੰਦੀ ਹੈ, ਹਾਫ ਪੇਮੈਂਟ ਐਡਵਾਂਸ 'ਚ ਹੁੰਦੀ ਹੈ। ਸੋ ਨੰਬਰ ਸਕਰੀਨ ਤੇ ਮੈਂਸ਼ਨ ਹੈ ਆਰਡਰ ਕਰਨ ਲਈ। Thank you.